ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਆਪਾਂ ਚੌਹਾਨ ਡੇਅਰੀ ਫਾਰਮ ਚੋਂ ਲਾ ਕੇ ਆਏ ਹਾਂ, ਪਿੰਡ ਭਦੌੜ, ਤੇ ਬਾਈ ਜੀ ਨਾਲ ਗੱਲਬਾਤ ਕਰਾਵਾਂਗੇ। ਪੰਜ ਵੱਛੀਆਂ ਲੈ ਕੇ ਆਏ, ਇੱਕ ਵਿੱਚੋਂ ਢਾਈ ਮਹੀਨੇ ਚੈੱਕ ਪਾਸ ਗੱਭਣ ਆ ਜੀ, ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਪੰਜੇ ਇਕੱਠੀਆਂ ਵੀ ਦੇ ਦੂ ਤੇ ਕੱਲੀ ਕੱਲੀ ਦੇ ਦੂ ਜਾਂ ਨਾ ਦੇ ਦੂ, ਉਹ ਪੁੱਛ ਕੇ ਦੱਸਾਂਗੇ। ਸਤਿ ਸ਼੍ਰੀ ਅਕਾਲ ਬਾਈ ਗੋਰੇ, ਨੇੜੇ ਨੂੰ ਹੋ ਜਾ ਮਾੜਾ ਜਿਹਾ। ਸਤਿ ਸ਼੍ਰੀ ਅਕਾਲ ਬਾਈ ਗੋਰੇ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ, ਠੀਕ ਹੈ, ਤੂੰ ਦੱਸ?
ਓਕੇ ਆ ਜਮਾ।
ਵਧੀਆ।
ਤੇ ਨੰਬਰ ਬੋਲੋ ਜੀ।
ਨੰਬਰ ਆਪਣਾ ਸਤਾਸੀ ਅਠਾਸੀ ਵੀਰੇ ਜ਼ੀਰੋ ਤਰਤਾਲੀ ਵੀਹ ਹੈ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ, ਬਧਾਤਾ ਰੋਡ ਤੇ ਆਪਣਾ ਘਰ, ਨਾਨਕ ਰੋਡ ਵੀ ਵੱਜਦਾ ਏ।
ਠੀਕ ਆ,
ਇੱਧਰ ਸਹਿਣਾ ਆ ਗਿਆ ਤਾਂ ਜੰਗੀਆਂ ਆ ਗਿਆ।
ਠੀਕ ਆ ਵੀਰੇ। ਤੇ ਅੱਜ ਕਿੰਨੇ ਨਗ ਦਿਖਾਉਣੇ ਆਪਾਂ?
ਪੰਜ ਵੱਛੀਆਂ ਲੈਣੀਆਂ ਬਾਈ ਆਪਾਂ, ਇਹ ਦੇਣੀਆਂ ਇਕੱਠੀਆਂ ਹੀ ਆ।
ਤੇ ਪੰਜ ਵੱਛੀਆਂ ਦੇਣੀਆਂ ਇਕੱਠੀਆਂ, ਤੇ ਕੀ ਇਹਨਾਂ ਦਾ ਮਦਰ ਰਿਕਾਰਡ ਕੀ ਰਹੂਗਾ?
ਚੰਗੇ ਫਾਰਮ ਦੇ ਲਈਆਂ ਬਾਈ ਇਹ ਤਿੰਨ ਬੱਚੇ, ਆਹ ਤਿੰਨ, ਆਹ ਦੋ ਆਪਣੇ ਪਹਿਲਾਂ ਲੱਗੀਆਂ ਨੇ ਨਾ।
ਇਹ ਪਹਿਲਾਂ ਦੀਆਂ ਸੀ, ਉਹ ਤਿੰਨ ਇਕੱਠੀਆਂ ਲਿਆਂਦੀਆਂ।
ਹਾਂ,
ਤੇ ਗੋਰੇ ਕੀ ਰਿਕਾਰਡ ਰਹੂਗਾ ਇਹਨਾਂ ਦਾ ਦੁੱਧ ਦਾ?
ਇਹਦਾ ਬਈ ਚੌਵੀ ਪੱਚੀ ਕਿਲੋ ਦਾ ਰਿਕਾਰਡ ਦੱਸਿਆ ਮਾਲਕ ਨੇ, ਇੱਥੋਂ ਲਈਆਂ ਸਾਰੀਆਂ ਖੀਰੀਆਂ।
ਸਾਰੀਆਂ ਖੀਰੀਆਂ
ਆਹ ਦੋ ਦੀ ਹੋ ਗਈ, ਇੱਕ ਦੰਦ ਨਿਕਲ ਗਿਆ ਮੂੰਹ ਚੋਂ, ਇਹ ਚੈੱਕ ਪਾਸ ਆ ਜੇ ਪੌਣੇ ਤਿੰਨਾਂ ਦੀ ਚਟਾਈ ਮੰਨੋ।
ਢਾਈ ਮਹੀਨੇ ਦੀ, ਹਾਂ ਪੌਣੇ ਤਿੰਨਾਂ ਦੀ। ਚੱਲ ਠੀਕ ਆ, ਠੀਕ ਆ।
ਝੋਲੀ ਝੂਲੀ ਬਹੁਤ ਚੰਗੀ ਇਹਦੀ।
ਚੱਲ ਇਸੇ ਬਾਰੇ ਗੱਲ ਕਰ ਲੈਂਦੇ, ਜਿਹੜੀ ਆਪਾਂ ਪਹਿਲੇ ਨੰਬਰ ਤੇ ਚੈੱਕ ਪਾਸ ਦੀ ਗੱਲ ਕਰ ਲਈਏ ਹਨਾ।
ਹਾਂ, ਇਹ ਜਿਹੜਾ ਚਾਰ ਫੁੱਟ ਇੱਕ ਇੰਚ ਦੀ ਜਿਹੜੀ ਹਾਈਟ ਆ, ਕੋਈ ਐ ਛੋਟੀ ਨਹੀਂ।
ਠੀਕ ਆ ਵੀਰੇ, ਆਹ ਥਣ ਦਿਖਾ ਦਈਏ ਚਾਰੇ।
ਆਹ ਦੇਖ ਝੋਲੀ ਦੇਖੀ।
ਆਹ ਦੇਖੋ ਜੀ ਝੋਲੀ ਵੇਖੋ ਜੀ, ਕਿਆ ਬਾਤ ਆ ਝੋਲੀ। ਸਾਰੇ ਚਾਰੇ ਚਾਰੇ ਥਣ ਹੈ ਨਾ ਸਾਰਿਆਂ ਦੇ।
ਹਾਂ, ਪੰਜਵਾਂ ਕਿਸੇ ਦਾ ਨਹੀਂ ਹੋਊਗਾ ਬਾਈ, ਨਿਸ਼ਾਨ ਵੀ ਹੋਊਗਾ ਦੇ ਵਾਲਾ।
ਓਕੇ ਵੀਰੇ, ਠੀਕ ਆ।
ਹੁਣ ਮੈਂ ਖੜਾ
ਇਧਰ ਨੂੰ ਹਿਲਾ ਜਾਂਦੇ ਮਾੜੀ ਜੀ, ਜਾਵੜੂ ਗਿਆ। ਦੇਖੋ ਜੀ, ਤੇ ਹਾਈਟ ਹੂਟ ਇਹਦੀ ਤਾਂ ਪੂਰੀ ਵਧੀਆ, ਪੰਜਾਬ ਵਾਲੀ ਜਰਸੀ ਆ ਨਾ, ਪੂਰੀ ਵਧੀਆ।
ਹਾਂ, ਬਾਹਰ ਬੱਚੇ ਬਾਈ ਆ ਦੇਖ,
ਦੇਖੋ ਫੇਸ ਕਰੋ ਜੀ ਚੈੱਕ, ਇੱਕ ਨੰਬਰ ਹੈਗਾ। ਤੇ ਹੁਣ ਆਪਾਂ ਗੱਲ ਕਰ ਲਈਏ ਦੋ ਨੰਬਰ ਆਈ ਦੀ।
ਬਾਕੀ ਚੌੜੀ ਬਹੁਤ ਸੋਹਣੀ
ਹਾਂ ਝੋਲੀ ਬਹੁਤ ਆ, ਦਿਖਾ ਦਈਏ। ਆਹ ਦੇਖੋ ਜੀ, ਤੁਰਦੀ ਬੰਨੀਆਂ ਨਹੀਂ ਬਾਈ ਕਹਿੰਦਾ।
ਤੁਰਦੀ ਬਹੁਤ ਵਧੀਆ।
ਆਹ ਦੇਖੋ ਜੀ, ਤੋਰਾ ਤਾਰਾ ਕਰਾ ਦਈਏ ਚੈੱਕ, ਤੇ ਕਰੋ ਗੱਲ ਚੈੱਕ ਜੀ। ਤੇ ਹੁਣ ਗੋਰੇ ਆਪਾਂ ਉਹਦੀ ਗੱਲ ਕਰ ਲਈਏ ਦੋ ਨੰਬਰ ਆਈ ਦੀ।
ਉਹ ਉਹਦੇ ਇੱਕ ਮਹੀਨਾ ਹੋ ਗਿਆ, ਇੱਕੀ ਤਰੀਕ ਨੂੰ ਇਹ ਆਈ ਹੋਈ ਨੂੰ, ਤੇ ਖੀਰੀ ਦੇ ਜਲ ਖੀਰੀ।
ਓਕੇ ਵੀਰੇ, ਖੀਰੀ ਹੈ ਵੀ। ਓਕੇ ਵੀਰੇ,
ਇਹਦੀ ਮਾਂ ਤੇਰੇ ਬੱਤੀ ਕਿਲੋ ਰਿਕਾਰਡ ਸੀ, ਐਚ ਐਫ ਦੇ ਵਿੱਚ ਪੈਦਾ ਹੋਈ ਹੈ।
ਅੱਛਾ ਵੀਰੇ, ਐਚ ਐਫ ਦੇ ਪੇਟੋਂ।
ਹਾਂ,
ਤੇ ਇਹਦੀ ਝੋਲੀ ਦਿਖਾ ਦਈਏ ਮਾੜੀ, ਫੜੀ ਗਾਨੀ ਇਹਦੀ।
ਉਹ ਨਹੀਂ ਕਹਿੰਦੀ, ਦਿਖਾ
ਆਹ ਦੇਖੋ ਜੀ ਝੋਲੀ ਭਾਈ ਦੀਆਂ ਬਹੁਤ ਆ, ਬਾਕੀ ਤਾਂ ਗਾਰੰਟੀ ਆ ਬਾਈ ਕਹਿੰਦਾ ਚਾਰ ਥਣਾਂ ਦੀ ਤਾਂ।
ਚਾਰੇ ਥਾਣਾ ਪੰਜਵਾਂ ਕਿਸੇ ਦਾ ਨਹੀਂ।
ਠੀਕ ਆ ਜੀ,
ਇਹਦਾ ਦੋਨਾਂ ਦਾ ਕਰਦੇ ਇੱਕੋ ਜਿਹਾ, ਉਹ ਦੂਜੀ ਗੱਭਣ ਕਰਕੇ ਚੌੜੀ ਜ਼ਿਆਦੇ ਆ।
ਓਕੇ ਓਕੇ। ਤੇ ਹੁਣ ਆਪਾਂ ਤਿੰਨ ਨੰਬਰ ਆਈ ਦੀ ਗੱਲ ਕਰ ਲਈਏ, ਜਿਹੜੀ ਉਹ ਮੂਹਰੇ ਖੜੀ ਆ।
ਇਹ ਵੀ ਇਹਦੇ ਵੀ ਬਾਈ ਵੀਹ ਦਿਨ ਹੋ ਗਏ ਇਹ ਆਈ ਹੋਈ।
ਓਕੇ
ਆਪਾਂ ਮੰਨ ਕੇ ਚੱਲੇ ਇਹਨਾਂ ਦੀ ਗਾਰੰਟੀ ਲੈਂਦੇ, ਉਹਦੀ ਗਾਰੰਟੀ ਹੈਗੀ, ਚੈੱਕ ਕਰਾਈ ਦੀ ਆਪਣੀ, ਅਗਲਾ ਕਰਾ ਸਕਦਾ ਉਹਦੀ।
ਠੀਕ ਹੈ, ਇਹਦੇ ਵੀਹ ਦਿਨ ਹੋ ਗਏ।
ਇਹਦੇ ਵੀਹ ਦਿਨ ਹੋ ਗਏ, ਇਹ ਵੀ ਖੀਰੀ ਆ।
ਇਹ ਵੀ ਖੀਰੀ ਆ। ਠੀਕ ਆ, ਤੇ ਝੋਲੀ ਇਹਦੀ ਵੀ ਦਿਖਾ ਦਈਏ ਹਨਾ।
ਹੂੰ
ਇੱਕ ਮਿੰਟ ਇੱਕ ਮਿੰਟ, ਆਹ ਦੇਖੋ ਜੀ, ਆਹ ਦੇਖੋ ਜੀ ਝੋਲੀ ਦੇਖੋ, ਕਰੋ ਚੈੱਕ।
ਇਹ ਤਾਂ ਅੱਟ ਜਾ ਵੀ ਦੇ ਗਿਆ ਗੱਭਣ ਵਾਲਾ।
ਤੇ ਆਹ ਤਿੰਨੇ ਦੇਖ ਲਓ ਪੂਰੀਆਂ ਟੌਪ ਦੀਆਂ ਵੱਛੀਆਂ, ਦੇਖੋ ਭੱਜੀਆਂ ਫਿਰਦੀਆਂ। ਬਾਈ ਕਹਿੰਦਾ ਰੱਸਾ ਇਹਨਾਂ ਦੇ ਪਾਉਣਾ ਨਹੀਂ ਆਪਾਂ, ਖੁੱਲੀਆਂ ਹੀ ਰੱਖਣੀਆਂ, ਤੇ ਖੁੱਲੀਆਂ ਦੀ ਵੀ ਬਾਈ ਕਹਿੰਦਾ ਵੀਡੀਓ ਬਣਾਉਣੀ ਆ। ਤੇ ਹੁਣ ਆਪਾਂ ਗੱਲ ਕਰ ਲਈਏ ਗੁਰੇ ਆਹ ਬੱਚੇ ਦੀ,
ਇਹ ਵੀ ਬੱਚਾ ਬਾਈ ਅੱਠ ਮਹੀਨਿਆਂ ਦਾ, ਬਹੁਤ ਜ਼ਿਆਦਾ ਨਸਲ ਇਹਦੀ।
ਅੱਠ ਮਹੀਨੇ ਦਾ। ਓਕੇ ਠੀਕ ਆ, ਚਾਰੇ ਥਣ ਇਹਦੇ ਵੀ ਫੜ ਲਈ ਮੜਾ, ਸੋਹਣੀ ਸੁਨੱਖੀ ਬਹੁਤ ਆ ਹਨਾ।
ਚਾਰੇ ਲੰਦੇ ਦਿਖਾ ਦੇ ਦਿੰਦਾ, ਬਹੁਤ ਪਿਆਰਾ ਬੱਚਾ ਹੈ।
ਆਹ ਦੇਖੋ ਝੋਲੀ ਦੇਖੋ ਜੀ ਤੁਸੀਂ, ਕਿਆ ਬਾਤ ਹੈ, ਦਿਖਾਤੀ।
ਹੂੰ ਦੇਖ ਦੇਖ ਕਿੰਨਾ ਪਿਆ।
ਫੇਸ ਕਰੋ ਚੈੱਕ, ਕਿੰਨਾ ਪਿਆਰਾ ਹਨਾ। ਤੇ ਗੋਰੇ ਹੁਣ ਆਪਾਂ ਗੱਲ ਕਰ ਲਈਏ ਇਹਦੀ ਥੋੜੀ ਜਿਹੀ।
ਇਹ ਐ ਸਰ ਜਰਸੀ ਆ ਗਈ ਬਾਈ।
ਹਾਂ ਯਾਰ, ਸ਼ਹਿਰ ਚ ਆ ਗਈ ਨਾ ਥੋੜੀ ਜਿਹੀ।
ਹਾਂ, ਡੱਬੀ ਜਰਸੀ ਕਹਿ ਦੋ ਚਾਹੇ।
ਹੂੰ ਹੂੰ
ਤੇ ਇਹਦੇ ਵੀ ਦੇਖ ਝੋਲੀ ਕਿੰਨੀ ਚੰਗੀ ਹੈ।
ਝੋਲੀ ਤਾਂ ਥਣ ਹਨਾ ਐ ਕੱਢੀ ਫਿਰਦੀ ਪਤਾਸਿਆਂ ਵਰਗੇ ਹਨਾ, ਚਾਰੇ ਥਣ ਹਨਾ ਨਿਕਲਵੇਂ ਪੂਰੇ ਗੈਪ ਤੇ।
ਹੂੰ, ਬੋਦੀ ਦੇਖਣੀ ਚਾਹੀਦੀ।
ਹਾਂ, ਬਹੁਤ ਹੀ ਬਹੁਤ ਚੰਗੀ ਹੈ ਇਹ। ਐਰ ਸ਼ਹਿਰ ਨਾਲ ਆ ਗਈ ਹਨਾ,
ਹਾਂ, ਇਹ ਇਹ ਨਹੀਂ, ਲਾਲ ਜਰਸੀ ਆ ਗਈ, ਲਾਲ ਜਰਸੀ ਹੈ ਸਰ ਦਾ ਜੀ ਕ੍ਰਾਸ, ਇਹਦਾ ਮੂੰਹ ਜਰਸੀ ਵਾਲਾ ਜਰਸੀ ਹੋਈ ਆ।
ਲਾਲ ਜਰਸੀ। ਹਾਂਜੀ ਹਾਂਜੀ, ਆ ਦੇਖੋ ਦੇਖੋ ਤੁਸੀਂ। ਤੇ ਬਾਕੀ ਆ ਟੋਆ ਦੇਖੋ ਜੀ ਹਨਾ।
ਇਹਦੀ ਬਹੁਤ ਡਿਮਾਂਡ ਆ, ਬਹੁਤ ਡਿਮਾਂਡ ਆ ਇਹਦਾ।
ਓਕੇ ਵੀਰੇ,
ਬਾਕੀ ਚੱਲ ਆਪਾਂ ਨਵਾਉਣੀਆਂ ਸੀ ਨਾ, ਟਾਈਮ ਲੱਗਿਆ।
ਠੀਕ ਹੈ ਠੀਕ ਹੈ ਵੀਰੇ, ਚਲੋ ਕੋਈ ਗੱਲ ਨਹੀਂ, ਲਾਲ ਤਾਂ ਕੁੱਲੀਆਂ 'ਚ ਹੀ ਲੱਗਦੇ ਹੁੰਦੇ ਆ ਹਨਾ।
ਹਾਂ ਹਾਂ,
ਤੇ ਆਪਾਂ ਹੁਣ ਪੰਜ ਵੱਛੀਆਂ ਦੇਖ ਲਈਆਂ ਗੋਰੇ, ਤੇ ਕੀ ਪ੍ਰਾਈਸ ਰਹੂ ਇਹਨਾਂ ਦਾ ਪੰਜਾਂ ਦਾ ਹੀ?
ਆਈ ਇਹਨਾਂ ਦਾ ਪੰਜਾਂ ਦਾ ਬਾਈ ਮੰਨ ਕੇ ਚੱਲ ਤੂੰ
ਜਮਾ ਜਾਇਜ਼ ਹੀ ਮੰਗੀ ਬਸ, ਜਾਇਜ਼ ਬਸ।
ਇੱਕ ਅੱਠ ਦਾ ਦੇ ਦਾਂਗੇ, ਸਾਰੀਆਂ ਇਕੱਠੀਆਂ ਲੈਣੀਆਂ ਬਾ ਕਰ ਦਾਂਗੇ।
ਸਾਰੀਆਂ ਮਾਨਦਾਨ ਹੋ ਜਾਊਗਾ।
ਪੰਜਾਹ ਸੱਠ ਕਿਲੋਮੀਟਰ ਵਾਟ ਵੀ ਫ੍ਰੀ ਦੇ ਦਾਂਗੇ, ਸੌ ਹੀ ਦੇ ਦਾਂਗੇ ਫ੍ਰੀ।
ਅੱਛਾ, ਇੱਕ ਲੱਖ ਅੱਠ ਹਜ਼ਾਰ ਰੁਪਇਆ ਲਵਾਂਗੇ ਤੇ ਸੌ ਕਿਲੋਮੀਟਰ ਬਾਹਰ ਤਾਂ ਆਪਾਂ ਇੱਕ ਸੌ ਦਸ ਹੋਵੇ ਭਾਵੇਂ ਭੇਜ ਦਿਆਂਗੇ ਹਨਾ।
ਹੂੰ, ਭੇਜ ਦਾਂਗੇ, ਕੋਈ ਚੱਕਰ ਨਹੀਂ।
ਓਕੇ। ਤੇ
ਇਹ ਵੀ ਆਪਣੀ ਗਾਰੰਟੀ ਹੈ, ਚੈੱਕ ਕਰਾਈ ਜੇ ਅਗਲੇ ਨੇ ਕਰਾਉਣੀ ਉਹ ਕਰਾ ਸਕਦਾ।
ਗੋਰੇ ਚੱਲ ਇੱਕ ਹੋਰ ਗੱਲ ਦੱਸਦਾ, ਚੱਲ ਤੂੰ ਇਕੱਠੀਆਂ ਤਾਂ ਦੇਣੀਆਂ ਹਨਾ ਸਾਰੀਆਂ, ਜੇ ਕੁਦਰਤੀ ਬੰਦੇ ਆਹ ਮੰਗਣ ਕੱਲੀ?
ਇਹ ਇਕੱਲੀ ਪੰਤਾਲੀ ਹਜ਼ਾਰ ਹੀ ਦੇਵਾਂਗੇ,
ਠੀਕ ਆ, ਪੰਤਾਲੀ ਹਜ਼ਾਰ ਦੀ। ਤੇ ਇੱਕ ਆਹ ਬੱਚਾ ਆਪਦੇ ਬਾਰੇ ਦੱਸ ਦੇ ਜਿਹੜਾ ਛੋਟਾ ਸਭ ਤੋਂ, ਜੇ ਇਹ ਮੰਗੇ ਕੋਈ।
ਇਹ ਤੇਰਾਂ ਹਜ਼ਾਰ ਦੇਵਾਂਗੇ।
ਬਸ ਠੀਕ ਆ।
ਇਹਦੇ ਆਪਣੇ ਟੀਕਾ ਲੱਗਿਆ ਸਾਰਾ, ਚਿੱਚੇ ਨਾਲ ਜੀ ਵਾਲੀ ਦਵਾਈ ਦਿੱਤੀ ਇਹਨੂੰ।
ਹਾਂ, ਇਹਦਾ ਬੱਚਾ ਹਜੇ ਦੁੱਧੋਂ ਹੀ ਹਟਿਆ ਲੱਗਦਾ ਹਨਾ।
ਹਾਂ, ਸਾਰਾ ਕੁਛ ਇਹਨੂੰ ਓਕੇ ਹੋਇਆ।
ਓਕੇ ਵੀਰੇ, ਤੇ ਸਾਰਾ ਕੁਝ ਪੁੱਛ ਕੇ ਦੱਸਤਾ। ਤੇ ਨੰਬਰ ਫੇਰ ਬੋਲ ਦੇ ਬਾਈ ਗੋਰੇ।
ਨੰਬਰ ਸਤਾਸੀ ਤੋਂ ਅਠਾਸੀ ਜ਼ੀਰੋ ਤਰਤਾਲੀ ਜੀ ਬਾਈ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ।
ਪਿੰਡ ਭਦੌੜ, ਚੌਹਾਨ ਡੇਅਰੀ ਫਾਰਮ ਜੋ ਆਪਾਂ ਵੀਡੀਓ ਕਵਰ ਕਰ ਰਹੇ ਹਾਂ।
ਬਾਕੀ ਆਹ ਬੱਚੀ ਦਿਖਾ ਦਿਓ ਬਾਈ ਮਾੜੀ ਜਿਹੀ, ਇਹ ਨਾ ਆਹ ਅੱਟ ਦੇ ਗਈ ਇਹ।
ਦਿਖਾਉਣੇ ਜੀ, ਦਿਖਾਉਣੇ। ਠੀਕ ਹੈ, ਕਿੰਨੇ ਦਿਨ ਹੋ ਗਏ ਆਈ ਨੂੰ?
ਇਹ ਬਾਈ ਦਿਨ ਹੋ ਗਏ ਬਾਈ ਅੱਜ।
ਓਕੇ ਓਕੇ ਓਕੇ, ਆਹ ਦੇਖੋ ਜੀ, ਅੱਠ ਦੇ ਗਈ ਆ। ਤੇ ਬਾਕੀ ਦਾ ਕੱਦ ਕਾਠ ਵੀ ਵਧੀਆ ਹੈਗੇ ਇਹਨਾਂ ਦੇ। ਠੀਕ ਆ ਜੀ, ਬਾਹਲੀਆਂ ਛੋਟੀਆਂ ਨਹੀਂ ਹੈਗੀਆਂ, ਜਿਵੇਂ ਜਰਸੀਆਂ ਹੁੰਦੀਆਂ ਹੁਣੀ ਤਿਆਰ ਹੋਈਆਂ ਫਿਰਦੀਆਂ ਚੰਗੀਆਂ।
ਕੱਲ ਛੋਟੇ ਨਹੀਂ।
ਤੇ ਆ ਕਰੋ ਇਹ ਚੈੱਕ, ਆਪਾਂ ਸਾਰੀਆਂ ਤੁਹਾਨੂੰ ਚੈੱਕ ਕਰਾ ਤੀਆਂ ਹੈਗੀਆਂ। ਆ ਵੱਡੀ ਆ, ਸਾਰਿਆਂ ਨੂੰ ਟੀਕਾ ਇਹਦੇ ਲਵਾਇਆ ਵਾ। ਆ ਚੈੱਕ ਪਾਸ, ਸੌਰੀ ਚੈੱਕ ਪਾਸ ਆ ਗਈ। ਤੇ ਪੰਜ ਵੱਛੀਆਂ ਜੀ, ਪੰਜੇ ਤੁਹਾਨੂੰ ਦਿਖਾ ਤੀਆਂ। ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ, ਵਿਧਾਤਾ ਰੋਡ ਤੇ ਬਾਈ ਦਾ ਘਰ ਆ।
ਬਾਕੀ ਆਪਣੇ ਕੋਲੇ ਕੱਲ ਨੂੰ ਇੱਕ ਜਰਸੀ ਵੈੜ ਆ ਜੂਗੀ ਬਹੁਤ ਟੌਪ ਦੀ, ਦੂਜੇ ਸੇ ਸੋ ਗਈ, ਵੀਹ ਕਿਲੋ ਦੁੱਧ ਦੇ ਦੂਗੀ।
ਉਹ ਕਿਵੇਂ ਆ ਵੀਰੇ ਉਹਦਾ ਸਭ? ਓਕੇ ਓਕੇ, ਸੂਣ ਵਾਲੀ ਆ, ਉਹ ਵੀ ਆਪਾਂ ਕਵਰ ਕਰਕੇ ਦਿਖਾਵਾਂਗੇ।
ਸੂਣ ਵਾਲੀ, ਪੰਜ ਚਾਰ ਦਿਨ ਕੱਢਦੀ ਹੈ।
ਠੀਕ ਹੈ ਜੀ,
ਹਾਂ, ਜੇ ਇਕੱਠੀ ਕਈ ਵਾਰ ਗਾਂ ਵੀ ਲੈਣੀ ਨਾਲ ਦੇ ਦਾਂਗੇ ਆਪਾਂ ਕੱਲ ਨੂੰ।
ਨਾਲ ਹੀ ਆਓ। ਠੀਕ ਆ, ਪਹਿਲਾਂ ਸੌਦਾ ਸਾਈ ਕਰ ਲੈਣ।
ਹਾਂ, ਇਹ ਤਾਂ ਜੇ ਕਈ ਵਾਰ ਕਰਾ ਜਰਸੀ ਗਾਂ ਚਾਹੀਦੀ ਕਿਸੇ ਨੂੰ, ਉਹ ਅੱਜ ਰਾਤ ਨੂੰ ਆਜੋ ਆਪਣੇ।
ਓਕੇ ਵੀਰੇ, ਆਹ ਤੁਹਾਨੂੰ ਫੇਰ ਮੋਟੀ ਮੋਟੀ ਨਿਗਾਹ ਮਰਾ ਦਈਏ ਸਾਰੀਆਂ ਤੇ ਹਨਾ। ਆਹ ਦੇਖੋ ਜੀ, ਪੂਰੀਆਂ ਚੰਗੀਆਂ ਜਰਸੀ ਵੱਛੀਆਂ ਤੇ ਇੱਕੋ ਬਾਹਰ ਫਿਰਦੀ ਆ। ਪੰਜ ਨਗ ਸੀ, ਪੰਜੇ ਤੁਹਾਨੂੰ ਦਿਖਾ ਤੇ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।